ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਪਿੰਦਰਪਾਲ ਸਿੰਘ ਦੇ ਸਤਿਕਾਰਯੋਗ ਮਾਤਾ ਜੀ ਇਸ ਸੰਸਾਰ ਤੋਂ ਰੁਖਸਤ ਹੋਏ ਨੇ। ਹੁਕਮ ਭਾਣੇ ਅੰਦਰ ਮਨੁੱਖ ਦੀ ਮੌਤ ਹੈ ਤੇ ਭਾਣੇ ਅੰਦਰ ਮਨੁੱਖ ਦਾ ਜਨਮ ਹੈ। ਜਦੋਂ ਤੁਸੀਂ ਪਾਵਨ ਬਾਣੀ ਦੀ ਗੱਲ ਕਰਦੇ ਹੋ, ਅਫਸੋਸ ਹੈ, ਪਰ ਕੁਝ ਫੇਸਬੁੱਕੀ ਵਿਦਵਾਨਾਂ ਨੇ ਕੰਪੇਅਰ ਕੀਤਾ bhai ranjit singh dhadrian ਵਾਲਿਆਂ ਨੂੰ ਤੇ ਗਿਆਨੀ ਪਿੰਦਰਪਾਲ ਸਿੰਘ ਨੂੰ। ਉਹ ਕਹਿੰਦੇ bhai ranjit singh dhadrian wale ਜਦੋਂ ਉਹਨਾਂ ਦੀ ਮਾਤਾ ਸੰਸਾਰ ਤੋਂ ਗਈ ਹੈ, ਕਹਿੰਦੇ ਉਹ ਰੋਣਾ ਪਿੱਟਣਾ ਲੋਕਾਂ ਦੇ ਸਾਹਮਣੇ ਉਹਨੇ ਕੀਤਾ, ਪਖੰਡ ਕੀਤਾ, ਆਪਣੀ ਮਾਂ ਦੇ ਪੈਰੀਂ ਹੱਥ ਲਾਏ, ਫੁੱਲਾਂ ਦੀ ਵਰਖਾ ਹੋਈ, ਜਾਣੀ ਕਿ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਢੱਡਰੀਆਂ ਵਾਲਿਆਂ ਨੇ ਪਖੰਡ ਕੀਤਾ। ਤੇ ਜਦੋਂ ਗਿਆਨੀ ਪਿੰਦਰਪਾਲ ਦੇ ਮਾਤਾ ਦੀ ਗੱਲ ਕਰਦੇ ਹੋ, ਕਹਿੰਦੇ ਉਦੋਂ ਉਹਨਾਂ ਨੇ ਗੁਰਮਤਿ ਸੰਵਿਧਾਨ ਦੇ ਮੁਤਾਬਕ ਕਿਰਿਆ ਕਰਮ ਕੀਤਾ। ਇਹ ਗੱਲਬਾਤ ਫੇਸਬੁੱਕ ਤੇ ਬਹੁਤੇ ਲੋਕਾਂ ਨੇ, ਆ ਪਰਵਾਨੇ ਵਰਗੇ, ਜਿਵੇਂ ਬਾਜਵੇ ਵਰਗੇ ਨੇ, ਇਹਨਾਂ ਨੇ ਇਹ ਕੰਪੇਅਰ ਕਰਕੇ ਵੀਡੀਓ ਪਾਈਆਂ, ਹੋਰ ਵੀ ਬਹੁਤ ਹੋਣਗੇ। ਮੈਂ ਇੱਕ ਬੇਨਤੀ ਕਰਨੀ ਹੈ। ਗਿਆਨੀ ਪਿੰਦਰਪਾਲ ਨੇ ਇੱਕ ਇੰਟਰਵਿਊ ਕੀਤੀ ਹੈ ਚੈਨਲ ਤੇ, ਉਹ ਮੇਰੇ ਕੋਲੇ ਪਈ ਹੈ, ਤੁਹਾਡੇ ਕੋਲੇ ਵੀ ਆਈ ਹੋਣੀ, ਤੁਸੀਂ ਉਹਨੂੰ ਸੁਣ ਲਿਓ। ਉਹਦੇ ਵਿੱਚ ਮੈਨੂੰ ਦੱਸਿਓ ਕਿ ਗਿਆਨੀ ਪਿੰਦਰਪਾਲ ਨੇ ਉਹ ਕਿਹੜੀ ਗੱਲ ਹੈ ਜਿਹੜੀ ਗੁਰਮਤਿ ਦੇ ਮੁਤਾਬਕ ਕਹੀ ਹੋਵੇ, ਜਿਹੜਾ ਸਿਧਾਂਤ ਹੋਵੇ ਗੁਰੂ ਸਾਹਿਬ ਦਾ, ਉਹਦੇ ਮੁਤਾਬਕ ਕੋਈ ਗੱਲ ਕੀਤੀ ਹੋਵੇ, ਮੈਨੂੰ ਸੁਣ ਕੇ ਦੱਸਿਓ। ਸਭ ਤੋਂ ਵੱਡੀ ਗੱਲ ਤਾਂ ਇਹ ਉਹਨਾਂ ਨੇ ਝੂਠ ਬੋਲਿਆ ਕਿ ਮੇਰੀ ਮਾਂ ਮਰਨ ਤੋਂ ਪਹਿਲਾਂ ਇਹ ਦੱਸ ਕੇ ਗਈ ਹੈ ਕਿ ਮੈਂ ਚੱਲੀ ਹਾਂ। ਕੋਈ ਗੁਰਮਤਿ ਦਾ ਸਿਧਾਂਤ ਹੈ? ਜਿਹੜੇ ਮਨੁੱਖ ਨੇ ਮਰਨਾ ਹੈ, ਕੀ ਉਹਨੂੰ ਪਹਿਲਾਂ ਪਤਾ ਲੱਗਿਆ? ਆ ਜਿਹੜੇ ਸਾਡੇ ਬ੍ਰਹਮ ਗਿਆਨੀ ਬਾਬੇ ਕਹਿੰਦੇ ਨੇ ਨਾ ਕਿ ਪਤਾ ਲੱਗ ਜਾਂਦਾ, ਇਹ ਝੂਠ ਬੋਲਦੇ ਆ। ਗੁਰਬਾਣੀ ਵਿੱਚੋਂ ਇੱਕ ਵੀ ਸ਼ਬਦ ਦੇ ਦਿਓ, ਜੇ ਕਿਤੇ ਕੋਈ ਹਵਾਲਾ ਹੋਵੇ ਕਿ ਮਰਨ ਵਾਲੇ ਨੇ ਇਹ ਖੁਲਾਸਾ ਕੀਤਾ ਹੋਵੇ ਕਿ ਮੈਂ ਕੱਲ੍ਹ ਨੂੰ ਜਾਣਾ ਹੈ, ਮੈਂ ਇੰਨੇ ਸਮੇਂ ਤੇ ਜਾਣਾ ਹੈ। ਇਹ ਝੂਠ ਹੈ। ਜਿਹੜੀਆਂ ਕਥਾ ਕਹਾਣੀਆਂ ਬਣਾ ਕੇ ਅਸੀਂ ਚੇਪਦੇ ਹਾਂ ਨਾ, ਇਹ ਗੁਰਬਾਣੀ ਤੋਂ ਕੋਹਾਂ ਦੂਰ ਨੇ। ਜੇ ਕੋਈ ਬੰਦਾ ਮੈਨੂੰ ਕੋਈ ਸ਼ਬਦ ਦਾ ਹਵਾਲਾ ਦੇ ਦੇਵੇ ਕਿ ਇੱਥੇ ਆਹ ਗੱਲ ਕੀਤੀ ਹੈ, ਜਾਣ ਤੋਂ ਪਹਿਲਾਂ ਕੋਈ ਬੰਦਾ ਖੁਲਾਸਾ ਕਰ ਦੇ ਕਿ ਮੈਂ ਕਿਹੜੀ ਤਰੀਕ ਨੂੰ ਜਾਣਾ ਹੈ, ਮੈਂ ਕਿੰਨੇ ਸਮੇਂ ਜਾਣਾ ਔਰ ਕਿੰਨੇ ਟਾਈਮ ਤੇ ਜਾਣਾ, ਜੇ ਕੋਈ ਬੰਦਾ ਇਹ ਦੱਸ ਦੇਵੇ, ਕੋਈ ਸ਼ਬਦ ਰਾਹੀਂ ਖੁਲਾਸਾ ਕਰ ਦੇਵੇ। ਇਹ ਝੂਠ ਬੋਲਿਆ ਗਿਆਨੀ ਪਿੰਦਰਪਾਲ ਨੇ। ਜੇ ਉਹਨਾਂ ਕੋਲੇ ਕੋਈ ਸ਼ਬਦ ਹੈ ਤਾਂ ਦੱਸ ਸਕਦਾ ਹੈ। ਦੂਜੀ ਗੱਲ, ਹੁਣ ਅਸੀਂ ਜੰਮਣ ਤੋਂ ਪਹਿਲਾਂ ਕੀ ਸੀ, ਮਰਨ ਤੋਂ ਬਾਅਦ ਕੀ ਆ, ਇਹ ਗੁਰਬਾਣੀ ਨੇ ਕਦੇ ਖੁਲਾਸਾ ਨਹੀਂ ਕੀਤਾ। ਦੱਸ ਦਿਓ ਜੇ ਕਿਤੇ ਖੁਲਾਸਾ ਕੀਤਾ ਹੋਵੇ ਕਿ ਅਸੀਂ ਜੰਮਣ ਤੋਂ ਪਹਿਲਾਂ ਕੀ ਸੀ, ਮਰਨ ਤੋਂ ਬਾਅਦ ਕੀ ਬਣਨਾ। ਇਹ ਕੋਈ ਗੁਰਬਾਣੀ ਦਾ ਸਿਧਾਂਤ ਨਹੀਂ, ਕੋਈ ਐਸਾ ਸ਼ਬਦ ਬਾਣੀ ਵਿੱਚ ਨਹੀਂ ਮਿਲੂਗਾ। ਜੇ ਹੈਗਾ ਤਾਂ ਦੱਸ ਦਿਓ ਵੀ ਇੱਥੇ ਲਿਖਿਆ ਹੋਇਆ। ਉਹ ਕਹਿੰਦੇ ਮੇਰੀ ਮਾਤਾ ਨੂੰ ਢੋਲਕੀ ਸੈਣਾ ਦੇ ਨਾਲ ਕੀਰਤਨ ਕਰਕੇ ਛੱਡ ਕੇ ਆਇਆ। ਕਿੱਥੇ ਛੱਡ ਕੇ ਆਇਆ ਬਈ? ਕਿਹੜੇ ਸੱਚਖੰਡ ਵਿੱਚ, ਕਿਹੜੇ ਧਰਮਰਾਜ ਦੇ ਦਰਬਾਰ ਵਿੱਚ, ਕਿੱਥੇ ਛੱਡ ਕੇ ਆਏ ਹੋ? ਇਹ ਦੱਸੋਗੇ ਵੀ ਮਰਨ ਤੋਂ ਬਾਅਦ ਬੰਦਾ ਕਿੱਥੇ ਜਾਂਦਾ, ਅਸੀਂ ਕਿੱਥੇ ਛੱਡ ਕੇ ਆਉਂਦੇ ਹਾਂ? ਕੇਵਲ ਸ਼ਮਸ਼ਾਨ ਘਾਟ ਤੱਕ ਅਸੀਂ ਜਾਂਦੇ ਹਾਂ, ਸਿਵਿਆਂ ਤੱਕ, ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕਰਕੇ ਅਸੀਂ ਵਾਪਸ ਆਉਂਦੇ ਹਾਂ। ਤੇ ਉਹ ਸਰੀਰ ਮਿੱਟੀ ਹੈ ਤੇ ਉਹਨੂੰ ਰਾਖ ਬਣਾ ਦਿੱਤਾ ਅੱਗ ਨੇ, ਬਸ ਇੰਨੀ ਕੁ ਖੇਡ ਹੈ। ਹੁਣ ਜਿਹੜਾ ਕਹਿੰਦੇ ਨੇ ਕੀਰਤਨ ਕਰਦੇ ਹੋਏ ਛੱਡ ਕੇ ਆਇਆ, ਕਿੱਥੇ ਛੱਡ ਕੇ ਆਇਆ, ਕੀ ਇਹ ਗੁਰਮਤਿ ਦਾ ਸਿਧਾਂਤ ਹੈ? ਇਹ ਗਿਆਨੀ ਪਿੰਦਰਪਾਲ ਨੇ ਗੱਲ ਕਹੀ ਹੈ। ਇੱਕ ਗੱਲ ਹੋਰ ਕਹਿਣੀ ਹੈ, ਧਿਆਨ ਦੇ ਨਾਲ ਸੁਣਿਓ। ਕਹਿੰਦੇ dhadrian wale ਰੋਂਦੇ ਸੀ ਜਦੋਂ ਉਹਨਾਂ ਦੀ ਮਾਤਾ ਚੜ੍ਹਾਈ ਕਰ ਗਈ, ਕਹਿੰਦੇ ਆ ਨਾ dhadrian wale ਤਾਂ ਖੁਦ ਰੋਂਦੇ ਸੀ, ਮੈਂ ਵੀ ਦੇਖੇ ਨੇ। ਗਿਆਨੀ ਪਿੰਦਰਪਾਲ ਨੇ ਆਪਣੀ ਕਥਾ ਦੇ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਰਵਾਇਆ ਹੈ। ਜਦੋਂ ਬਾਬਾ ਬੁੱਢਾ ਜੀ ਦਾ ਆਖਰ ਸਮਾਂ ਆਇਆ, ਅੰਤ ਸਮਾਂ ਆਇਆ, ਕਹਿੰਦੇ ਦੱਸੋ ਕੋਈ ਇੱਛਾ ਹੋਵੇ ਪੂਰੀ ਕਰੀਏ। ਉਹ ਜਿਹੜੀ ਕਥਾ ਕਹਾਣੀ ਸੁਣਾਈ ਹੈ ਉਹਦੇ ਵਿੱਚ ਕੀ ਹੋਇਆ? ਕਹਿੰਦੇ ਜਦੋਂ ਬਾਬਾ ਬੁੱਢਾ ਸਾਹਿਬ ਦੇ ਸਨਮੁਖ ਹੋਏ, ਆਹਮਣੋ ਸਾਹਮਣੇ ਹੋਏ, ਕਹਿੰਦੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਰੋਂਦੇ ਸੀ, ਅੱਖਾਂ ਵਿੱਚੋਂ ਪਾਣੀ ਚੱਲਦਾ ਸੀ, ਨੀਰ ਚੱਲਦਾ ਸੀ। ਕਿ ਇਹ ਜਿਹੜੇ ਬੰਦੇ ਅਲਾਹਣੀਆਂ ਦਾ ਪਾਠ ਕਰਦੇ ਨੇ, ਸੁਣਦੇ ਨੇ, ਵਿਚਾਰਦੇ ਨੇ, ਉਹ ਮੰਨਣਗੇ ਵੀ ਅਲਾਹਣੀਆਂ ਦੇ ਪਾਠ ਵਿੱਚ ਕਿਤੇ ਰੋਣ ਨੂੰ ਥਾਂ ਹੈ? ਕੋਈ ਕਹਿ ਸਕਦਾ ਹੈ ਬੰਦਾ? ਕਿਹੜੀ ਰੂਹਾਨੀਅਤ ਦੀ ਅਸੀਂ ਗੱਲ ਕਰਦੇ ਹਾਂ? ਹੁਣ ਜਿਹੜੇ ਵਿਦਵਾਨ ਨੇ ਫੇਸਬੁੱਕ ਤੇ, ਉਹਨੇ ਕਹਿਣਾ ਇਹ ਮਿਸ਼ਨਰੀ ਹੈ ਜੀ ਤੇ ਉਹ ਟਕਸਾਲੀ ਹੈ ਜੀ। ਹੁਣ ਜਿਹੜਾ ਜਵੱਦੀ ਡੇਰਾ ਉਹ ਟਕਸਾਲੀਆਂ ਦਾ ਹੀ ਹੈ। ਕਿ ਜਿਹੜਾ ਮੈਟਰ ਗਿਆਨੀ ਪਿੰਦਰਪਾਲ ਕਥਾ ਵਿੱਚ ਬੋਲਦੇ ਨੇ, ਸੁਣਾਉਂਦੇ ਨੇ, ਉਹ ਮਿਸ਼ਨਰੀ ਹੈ ਜਾਂ ਟਕਸਾਲੀਆਂ ਦਾ ਹੈ? ਪੜ੍ਹੇ ਤਾਂ ਮਿਸ਼ਨਰੀ ਕਾਲ ਦੇ ਵਿੱਚ ਨੇ ਉਹ। ਤੇ ਇਹਦਾ ਮਤਲਬ ਕੀ ਹੈ ਕਿ ਜਿਹੜਾ ਉਹਨਾਂ ਕੋਲੇ ਮੈਟਰ ਹੈਗਾ ਉਹ ਲੋਕਾਂ ਨੂੰ ਸੁਣਾਉਣ ਵਾਸਤੇ, ਉਹਨੂੰ ਮੰਨਣਾ ਵੀ ਹੈ ਕਿ ਨਹੀਂ ਮੰਨਣਾ? ਮੈਂ ਇਹ ਨਹੀਂ ਕਹਿ ਰਿਹਾ ਕਿ ਗਿਆਨੀ ਪਿੰਦਰਪਾਲ ਸਹੀ ਹੈ ਜਾਂ ਗਲਤ ਹੈ। ਅਸੀਂ ਤਾਂ ਕੇਵਲ ਜਿਹੜੇ ਫੇਸਬੁੱਕੀ ਵਿਦਵਾਨ ਰੌਲਾ ਪਾਉਂਦੇ ਨੇ ਉਹਨਾਂ ਦੀ ਗੱਲ ਕੀਤੀ ਹੈ ਕਿ ਦੇਖੋ ਪਿੰਦਰਪਾਲ ਕੋਲੇ ਗੁਰਮਤਿ ਦੀ ਕਸਵੱਟੀ ਹੈ ਜੀ, ਤੇ dhadrian ਵਾਲਾ ਆਪਣੀ ਮਾਂ ਦੇ ਮਰਨ ਤੋਂ ਬਾਅਦ ਰੋਂਦਾ ਸੀ। ਤੇ ਗਿਆਨੀ ਪਿੰਦਰਪਾਲ ਨੂੰ ਸਵਾਲ ਕਰਕੇ ਪੁੱਛੋ ਕਿੰਨੀ ਕੁ ਪ੍ਰਾਪਰਟੀ ਬਣਾਈ ਹੈ ਅਮਰੀਕਾ ਦੇ ਵਿੱਚ, ਸਵਾਲ ਕਰਕੇ ਪੁੱਛ ਲਓ, ਕਿੰਨੇ ਕੁ ਪੈਟਰੋਲ ਪੰਪ ਲਾਏ ਨੇ ਅਮਰੀਕਾ ਦੇ ਵਿੱਚ, ਪੁੱਛ ਲਓ ਸਵਾਲ ਕਰਕੇ। ਆ ਜਿਹੜਾ ਹਰ ਵਕਤ ਵਾਹਿਗੁਰੂ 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 ਕਰਦੇ ਨੇ, ਇਹ ਗੁਰਮਤਿ ਦਾ ਸਿਧਾਂਤ ਹੈ ਜੀ? ਹੁਣ ਇਹੀ ਕਹਿਣਾ ਗਿਆਨੀ ਬੂਟਾ ਸਿੰਘ ਤਾਂ ਕਾਮਰੇਡ ਹੈ, ਇਹ ਕਹਿਣਾ ਬੜਾ ਸੌਖਾ ਹੈ। ਕੀ ਗੁਰਮਤਿ ਦਾ ਸਿਧਾਂਤ ਹੈ? ਗੁਰਬਾਣੀ ਵਿੱਚ ਕਿਤੇ ਕਿਹਾ ਹੈ ਗੁਰੂ ਸਾਹਿਬ ਨੇ ਕਿ ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ? ਕਿਹਾ ਕਿਤੇ? ਵਾਹਿਗੁਰੂ ਸ਼ਬਦ ਦੇ ਅਰਥ ਕੀ ਨੇ? ਗਿਆਨੀ ਪਿੰਦਰਪਾਲ ਕਿਤੇ ਖੁਲਾਸਾ ਕਰੂਗਾ ਇਹ ਚੀਜ਼ ਦਾ? ਨਹੀਂ ਕਰਨਾ। ਅਸੀਂ ਤਾਂ ਜੋ ਬ੍ਰਾਹਮਣ ਨੇ ਸਾਨੂੰ ਲਿਖ ਕੇ ਸਾਡੇ ਦਿਮਾਗ ਵਿੱਚ ਘਸੋੜਿਆ ਹੋਇਆ, ਅਸੀਂ ਉਹ ਗੱਲਾਂ ਕਰਨੀਆਂ ਨੇ। ਦੂਜੇ ਪਾਸੇ ਕਹਿਣਗੇ ਜੀ ਸਿੱਖ ਕੌਮ ਵੱਖਰੀ ਕੌਮ ਹੈ, ਸਿੱਖ ਕੌਮ ਦਾ ਸਿਧਾਂਤ ਵੱਖਰਾ ਹੈ। ਕੀ ਸਿਧਾਂਤ ਵੱਖਰਾ ਜੀ? ਮਰਨ ਸਮੇਂ ਉਹੀ ਕੁਛ ਜੋ ਹਿੰਦੂ ਘਰਾਣਿਆਂ ਵਿੱਚ ਹੁੰਦਾ ਸਾਡੇ ਘਰਾਂ ਵਿੱਚ ਹੁੰਦਾ। ਜੇ ਨਹੀਂ ਹੁੰਦਾ ਤਾਂ ਦੱਸ ਦਿਓ ਤੁਸੀਂ। ਸਭ ਕੁਛ ਹੋ ਰਿਹਾ। ਮਰਨ ਤੋਂ ਬਾਅਦ ਵਿੱਚ ਗਿਆਨੀ ਪਿੰਦਰਪਾਲ ਨੇ ਕਥਾ ਕੀਤੀ ਹੋਣੀ ਹੈ, ਜੀਵਤ ਪਿਤਰ ਨ ਮਾਨੈ ਕੋ ਮੂਏ ਸ਼ਰਾਧ ਕਰਾਈ, ਤੇ ਹੁਣ ਲੰਗਰ ਲੱਗਣਗੇ ਨਹੀਂ, ਜਾਂ ਭੋਗ ਪਾ ਕੇ ਕੇਵਲ ਪਤਾਸੇ ਵੰਡ ਕੇ ਸਾਰ ਦਿਓਗੇ ਜਾਂ ਪ੍ਰਸਾਦ ਵੰਡ ਕੇ ਸਾਰ ਦਿਓਗੇ? ਸਭ ਕੁਝ ਉਹੀ ਹੋਣਾ ਹੈ। ਜਿਹੜੀ ਰੋਣ ਦੀ ਗੱਲ ਕਰਦੇ, ਮੈਂ ਇੱਕ ਬੇਨਤੀ ਕਰਦਾ, ਇਹ ਜ਼ਰੂਰੀ ਨਹੀਂ ਵੀ ਗਿਆਨੀ ਪਿੰਦਰਪਾਲ ਕੈਮਰੇ ਦੇ ਸਾਹਮਣੇ ਆ ਕੇ ਰੋਵੇ, ਇਹ ਜ਼ਰੂਰੀ ਨਹੀਂ ਹੁੰਦਾ। ਮੈਂ ਅੱਜ ਤੱਕ ਕਿਸੇ ਦੀ ਮੌਤ ਤੇ ਰੋਇਆ ਨਹੀਂ ਤੇ ਨਾ ਮੈਂ ਰੋਣਾ, ਜਦੋਂ ਗੁਰਮਤਿ ਦਾ ਸਿਧਾਂਤ ਹੀ ਹੈ ਨਹੀਂ ਰੋਣ ਦਾ। ਹੁਣ ਜਿਹੜੇ ਫੇਸਬੁੱਕੀ ਵਿਦਵਾਨ ਨੇ ਨਾ, ਉਹ ਪਤਾ ਕੌਣ ਨੇ? ਜਿਹੜਾ ਕੋਈ ਮਿਸ਼ਨਰੀ ਹੋਊਗਾ ਉਹਨੇ ਪਿੰਦਰਪਾਲ ਨੂੰ ਗਲਤ ਕਹਿਣਾ, ਜਿਹੜਾ ਕੋਈ ਟਕਸਾਲੀ ਹੋਊਗਾ ਉਹਨੇ dhadrian wale ਨੂੰ ਗਲਤ ਕਹਿਣਾ, ਬਸ ਇੰਨਾ ਕੁ ਹੈ। ਪਰ ਮੈਂ ਜਿਹੜੀ ਬੇਨਤੀ ਕੀਤੀ ਹੈ, ਗਿਆਨੀ ਪਿੰਦਰਪਾਲ ਐਡੇ ਵੱਡੇ ਮਹਾਂਪੁਰਖ ਨਹੀਂ ਹੈਗੇ। ਇੱਕ ਉਹਨਾਂ ਦੀ ਗੱਡੀ ਵਿੱਚ ਵੀਡੀਓ ਵਾਇਰਲ ਹੋਈ ਹੈ, ਕਹਿੰਦਾ ਤੁਹਾਡਾ ਰਿਸ਼ਤਾ ਭਾਵੇਂ ਪਤੀ ਤੇ ਪਤਨੀ ਦਾ ਹੈ, ਇਹ ਗੱਲ ਕਹੀ ਹੈ, ਜਾਣੀ ਕਿ ਪਤੀ ਤੇ ਪਤਨੀ ਇੱਕ ਬੈੱਡਰੂਮ ਦੇ ਵਿੱਚ ਇਕੱਠੇ ਨੇ, ਪਰ ਨਾਲ ਹੀ ਕਿਹਾ, ਕਹਿੰਦਾ ਪ੍ਰਸਾਦੇ ਦੋ ਨੇ ਤੇ ਥਾਲੀਆਂ ਵੀ ਦੋ ਹੋਣ, ਜਾਣੀ ਕਿ ਇੱਕ ਥਾਲੀ ਵਿੱਚ ਤੁਸੀਂ ਦੋ ਜਾਣੇ ਨਹੀਂ ਖਾ ਸਕਦੇ। ਇਹੋ ਜਿਹੀਆਂ ਗੱਲਾਂ ਉਹਨੇ ਕੀਤੀਆਂ ਹੋਈਆਂ ਨੇ। ਇਹ ਵੀਡੀਓ ਵਾਇਰਲ ਹੋਈ ਹੋਈ ਹੈ, ਸੁਣ ਲਿਓ ਧਿਆਨ ਦੇ ਨਾਲ, ਜਿਹੜੇ ਤੁਸੀਂ ਸਿਧਾਂਤਾਂ ਦੀ ਗੱਲ ਗਿਆਨੀ ਪਿੰਦਰਪਾਲ ਤੋਂ ਕਰਦੇ ਹੋ। ਤੇ ਇਹ ਉਹੀ ਗਿਆਨੀ ਪਿੰਦਰਪਾਲ ਹੈ ਜਿਹੜਾ ਦਰਖਤਾਂ ਨੂੰ ਮਠਿਆਈਆਂ ਲਾਉਂਦਾ ਹੈ। ਇਹ ਕੋਈ ਸਿਧਾਂਤ ਹੈ? ਉਦੋਂ ਗਿਆਨੀ ਪਿੰਦਰਪਾਲ ਦੀ ਗੁਰਮਤਿ ਕਿੱਥੇ ਹੈ ਬਈ? ਇਹ ਗੱਲਾਂ ਮੀਡੀਆ ਸਾਹਮਣੇ ਆ ਕੇ ਕੀਤੀਆਂ ਕਿਉਂ ਜਾਂਦੀਆਂ ਨੇ? ਇਹਦਾ ਮਤਲਬ ਕੀ ਹੈ?
ਹੁਣ ਮੇਰੇ ਵੱਲ ਜਦੋਂ ਕਿਸੇ ਨੇ ਇਹ ਵੀਡੀਓ ਸੁਣਨੀ ਹੈ, ਬਹੁਤ ਉਸ ਨਜ਼ਰ ਨਾਲ ਦੇਖਣਾ ਜਿਹੜੀ ਨਜ਼ਰ ਦੇ ਵਿੱਚ ਨਫ਼ਰਤ ਹੀ ਨਫ਼ਰਤ ਹੋਵੇ। ਸਾਡਾ ਕੋਈ ਮਕਸਦ ਨਹੀਂ ਇੱਥੇ। ਅਨੇਕਾਂ ਗਿਆਨੀ ਪਿੰਦਰਪਾਲ ਆਉਣਗੇ ਜਾਣਗੇ, ਅਨੇਕਾਂ ਹੀ bhai ranjit singh dhadrian wale ਆਉਣਗੇ ਜਾਣਗੇ, ਇਹਦੇ ਨਾਲ ਮਤਲਬ ਨਹੀਂ ਹੈਗਾ। ਗੱਲ ਇਹ ਹੈ ਵੀ ਜਿਹੜਾ ਗੁਰਮਤਿ ਦਾ ਸਿਧਾਂਤ ਹੈ, ਜੇ dhadrian wale ਕੋਲੇ ਨਹੀਂ ਹੈਗਾ ਤਾਂ ਗਿਆਨੀ ਪਿੰਦਰਪਾਲ ਕੋਲੇ ਵੀ ਨਹੀਂ ਹੈਗਾ। ਜਿਹਦੀ ਧੌਣ ਵਿੱਚ ਕਿੱਲਾ ਹੋਵੇ ਨਾ, ਬੜਾ ਵੱਡਾ ਬ੍ਰਹਮ ਗਿਆਨੀ ਅਖਵਾਉਂਦਾ ਹੋਵੇ, ਤੇ ਉਹਨੂੰ ਇਹ ਸਵਾਲ ਕੀਤੇ ਨੇ, ਇੱਕ ਵੀ ਸ਼ਬਦ ਪਾਵਨ ਬਾਣੀ ਵਿੱਚੋਂ ਦੇ ਦਿਓ ਜਿਹੜੀਆਂ ਗੱਲਾਂ ਗਿਆਨੀ ਪਿੰਦਰਪਾਲ ਨੇ ਕਹੀਆਂ ਨੇ। ਉਹ ਕਹਿੰਦਾ ਮੇਰੀ ਮਾਂ ਮਰਨ ਤੋਂ ਪਹਿਲਾਂ ਦੱਸ ਕੇ ਗਈ ਕਿ ਮੈਂ ਜਾਣ ਲੱਗੀ ਹਾਂ। ਦੂਜੀ ਗੱਲ ਕਹਿੰਦਾ ਘਰ ਦੀਆਂ ਚਾਬੀਆਂ ਸਾਨੂੰ ਮਰਨ ਤੋਂ ਪਹਿਲਾਂ ਫੜਾਈਆਂ, ਸਾਡੇ ਕੋਲੇ ਘਰ ਦੀਆਂ ਚਾਬੀਆਂ ਹੈ ਹੀ ਨਹੀਂ ਸੀ, ਇਹ ਗੱਲ ਕਹੀ। ਤੀਜੀ ਗੱਲ, ਅਸੀਂ ਆਪਣੀ ਮਾਤਾ ਨੂੰ ਢੋਲਕੀ ਸੈਣਾ ਨਾਲ ਕੀਰਤਨ ਕਰਕੇ ਛੱਡ ਕੇ ਆਏ ਹਾਂ। ਕਿੱਥੇ ਛੱਡ ਕੇ ਆਏ ਹਾਂ, ਇਹ ਸਵਾਲ ਹੈ ਬਹੁਤ ਵੱਡਾ। ਜੇ ਕੋਈ ਸਿਧਾਂਤ ਹੈ ਤਾਂ ਦੱਸ ਸਕਦੇ ਹੋ। ਫਿਰ ਕਹਿ ਦਿੰਦਾ, ਜੰਮਣ ਤੋਂ ਪਹਿਲਾਂ ਕੀ ਸੀ ਅਸੀਂ, ਇਹ ਬਾਣੀ ਦੇ ਵਿੱਚ ਖੁਲਾਸਾ ਨਹੀਂ ਹੋਇਆ। ਮਰਨ ਤੋਂ ਬਾਅਦ ਅਸੀਂ ਕੀ ਹਾਂ, ਇਹ ਵੀ ਗੁਰਬਾਣੀ ਨੇ ਖੁਲਾਸਾ ਨਹੀਂ ਕੀਤਾ। ਗੁਰਬਾਣੀ ਨੇ ਆਹ ਜੀਵਨ ਦੀ ਗੱਲ ਕੀਤੀ ਹੈ, ਜਿਹੜਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ, ਪ੍ਰੈਜ਼ੈਂਟ। ਕੱਲ੍ਹ ਕੀ ਹੈ ਤੇ ਪਿੱਛੇ ਕੀ ਬੀਤਿਆ, ਇਹਦੇ ਬਾਰੇ ਬਾਣੀ ਨੇ ਗੱਲ ਹੀ ਨਹੀਂ ਕੀਤੀ। ਜੇ ਝੂਠ ਬੋਲਣਾ ਬੋਲੀ ਜਾਓ, ਕੋਈ ਮਤਲਬ ਨਹੀਂ। ਜਿੰਨਾ ਵੀ ਤੁਸੀਂ ਕੁਫਰ ਤੋਲਣਾ ਹੈ, ਗੁਰਬਾਣੀ ਦੇ ਸ਼ਬਦਾਂ ਦੇ ਅਰਥ ਉਲਟ ਕਰਨੇ ਨੇ, ਗਲਤ ਕਰਨੇ ਨੇ, ਕਰੀ ਜਾਓ, ਕੀ ਮਤਲਬ ਹੈ। ਪਰ ਸੱਚਾਈ ਇਹ ਹੈ ਕਿ ਗਿਆਨੀ ਪਿੰਦਰਪਾਲ ਜੇ ਕਿਤੇ ਗੱਲ ਸੁਣ ਲਵੇ, ਗੁਰਮਤਿ ਤੋਂ ਕੋਹਾਂ ਦੂਰ ਹੈ। ਜਿਹਦੇ ਗਿੱਟੇ ਲੱਗਣੀਆਂ ਗਿੱਟੇ ਲੱਗੇ, ਗੋਡੇ ਲੱਗਣੀਆਂ ਗੋਡੇ ਲੱਗੇ। ਜਿਹੜੇ ਬ੍ਰਹਮ ਗਿਆਨੀ ਬਣ ਕੇ ਬੈਠੇ ਨੇ, ਬੂਟਾ ਸਿੰਘ ਉਹਨਾਂ ਨੂੰ ਮੰਨਦਾ ਨਹੀਂ। ਬੂਟਾ ਸਿੰਘ ਲਈ ਬ੍ਰਹਮ ਗਿਆਨੀ ਕੇਵਲ ਰੱਬ ਹੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਠੀਕ ਹੈ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਤੇ ਇੱਕ ਗੱਲ ਹੋਰ ਕਹੀ, ਕਹਿੰਦੇ ਮੇਰੇ ਮਾਤਾ ਜੀ ਇੱਕ ਸੰਤ ਵਾਲਾ ਜੀਵਨ ਜੀ ਕੇ ਗਏ ਨੇ। ਗੁਰਬਾਣੀ ਵਿੱਚ ਜਿੰਨੇ ਵਾਰੀ ਸੰਤ ਸ਼ਬਦ ਆਇਆ, ਜਾਂ ਗੁਰੂ ਲਈ ਆਇਆ ਜਾਂ ਪਰਮਾਤਮਾ ਲਈ ਆਇਆ, ਬੰਦੇ ਲਈ ਸੰਤ ਸ਼ਬਦ ਦੀ ਵਰਤੋਂ ਗੁਰਬਾਣੀ ਵਿੱਚ ਕੀਤੀ ਨਹੀਂ ਗਈ। ਜਿਹਨੇ ਵੀ ਡਿਸਕਸ਼ਨ ਕਰਨੀ ਹੋਵੇ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।